ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਹੜ੍ਹ ਨਾਲ ਪ੍ਰਭਾਵਿਤ ਫਸਲਾਂ ਦਾ ਕਿਸਾਨਾਂ ਨੂੰ ਨਹੀਂ ਮਿਲਿਆ ਮੁਆਵਜ਼ਾ। ਕਿਸਾਨਾਂ ਨੇ ਡਿਪਟੀ ਕਮਿਸ਼ਨਰ ਨੂੰ ਉੱਚ ਪੱਧਰੀ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਮਾਮਲਾ ਦੀਨਾਨਗਰ ਦਾ ਹੈ। ਦੀਨਾਨਗਰ ਗੁਰਦਾਸਪੁਰ ਅਧੀਨ ਆਉਂਦੇ ਇਲਾਕੇ ਦੇ ਵਿੱਚ ਪਿਛਲੇ ਕਰੀਬ ਤਿੰਨ ਚਾਰ ਮਹੀਨੇ ਪਹਿਲਾਂ ਆਏ ਹੜ੍ਹ ਕਾਰਨ ਜਿੱਥੇ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਸੀ, ਉੱਥੇ ਹੀ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਆਉਂਦੇ ਕੁਝ ਪਿੰਡਾਂ ਦੇ ਕਿਸਾਨਾਂ ਨੂੰ ਮੁਆਵਜ਼ੇ ਦੀ ਰਾਸ਼ੀ ਨਾ ਮਿਲਣ ਕਾਰਨ ਕਿਸਾਨਾਂ ਨੇ ਡਿਪਟੀ ਕਮਿਸ਼ਨਰ ਨੂੰ ਦਿੱਤੀ ਜਾਂਚ ਕਰਨ ਲਈ ਮੰਗ ਪੱਤਰ ਦਿੱਤੇ ਨੇ। ਉਹਨਾਂ ਕਿਹਾ ਕਿ ਤੁਰੰਤ ਐਸਡੀਐਮ ਦੀਨਾਨਗਰ ਨੂੰ ਇਸ ਦੀ ਜਾਂਚ ਕਰਨ ਦੇ ਹੁਕਮ ਦਿੱਤੇ ਜਾਣਗੇ। ਦੱਸ ਦਈਏ ਕਿ ਇਸ ਸੰਬੰਧੀ ਕਿਸਾਨਾਂ ਨੇ ਦੱਸਿਆ ਕਿ ਸਰਕਾਰ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ, ਹਰ ਕਿਸਾਨ ਦੀ ਖਰਾਬ ਫਸਲ ਦਾ ਮੁਆਵਜ਼ਾ ਦਿੱਤਾ ਜਾਵੇਗਾ, ਪਰ ਸਰਹੱਦੀ ਖੇਤਰ ਦੇ ਪਿੰਡਾਂ ਦੇ ਕਿਸਾਨਾਂ ਨੂੰ ਇਸ ਮੁਆਵਜ਼ੇ ਦੀ ਰਕਮ ਉਹਨਾਂ ਤੱਕ ਨਹੀਂ ਪਹੁੰਚੀ ਹੈ, ਸਗੋਂ ਇਸ ਰਕਮ ਦਾ ਘਪਲਾ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਇਸ ਮਾਮਲੇ ਦੀ ਪੂਰੀ ਬਰੀਕੀ ਨਾਲ ਜਾਂਚ ਹੋਵੇ ਤਾਂ ਵੱਡੇ ਪੱਧਰ ਤੇ ਘਪਲਾ ਬਾਹਰ ਆ ਸਕਦਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰੂਪ ਸਿੰਘ ਸੇਖਾਂ ਦੀ ਰਿਪੋਰਟ, ਗੁਰਦਾਸਪੁਰ।
ਹਾਂਜੀ ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਪ੍ਰਵੀਨ ਕੁਮਾਰ ਹੈ ਜੀ।
ਹਾਂ, ਕਿਸ ਮੁੱਦੇ ਤੇ ਆਏ ਹੋ ਤੁਸੀਂ ਅੱਜ ਤਹਿਸੀਲ 'ਚ?
ਅਸੀਂ ਜੀ ਆਏ ਹਾਂ ਖਰਾਬੇ ਦੇ ਬਾਰੇ 'ਚ, ਜਿਨ੍ਹਾਂ ਨੂੰ ਖਰਾਬਾ ਕਈਆਂ ਨੂੰ ਨਹੀਂ ਮਿਲਿਆ, ਕਈਆਂ ਨੂੰ ਬਿਨਾਂ ਪੈਲੀਆਂ ਨੂੰ ਖਰਾਬਾ ਮਿਲ ਗਿਆ ਜੀ। ਇਸ ਮੁੱਦੇ ਤੇ ਆਏ ਹਾਂ ਜੀ।
ਤੁਹਾਡੀ ਕਿੰਨੀ ਜ਼ਮੀਨ ਟੋਟਲ?
ਮੇਰੀ ਜ਼ਮੀਨ ਆ ਜੀ ਆਪਣੀ ਢਾਈ ਕੁ ਕਿੱਲੇ ਜ਼ਮੀਨ ਹੈ, ਜਿਹਦੇ ਵਿੱਚ ਇੱਕ ਰੁਪਈਆ ਨਹੀਂ ਮੈਨੂੰ ਪਿਆ ਹੈਗਾ ਜੀ।
ਤੁਸੀਂ ਦੇ ਦਿਓ, ਆ ਜਾਓ। ਮੈਂ ਜਾਣਾ ਯਾਰ, ਉਹ ਚੱਲੇ।
ਉੱਦਾਂ ਮੈਂ ਖੇਤੀਬਾੜੀ ਜਿਹੜੀ ਆ ਵੀਹ ਕਿੱਲੇ ਤੇ ਕਰ ਰਿਹਾ ਜੀ।
ਹਾਂਜੀ।
ਮੈਂ ਜੀ ਸੰਸਾਰ ਸਿੰਘ, ਪਿੰਡ ਝਬਕਰਾ, ਸਮਾਜ ਸੇਵੀ ਤੇ ਵਲੰਟੀਅਰ ਹਾਂ ਆਮ ਆਦਮੀ ਪਾਰਟੀ ਦਾ।
ਹਾਂਜੀ ਸਰ, ਅੱਜ ਤੁਸੀਂ ਐਸਡੀਐਮ ਦਫ਼ਤਰ ਆਏ ਹੋ, ਕਿਸ ਮੁੱਦੇ ਨੂੰ ਲੈ ਕੇ ਆਏ ਹੋ?
ਮੇਰੀ ਮੈਂ ਆਪਣੇ ਅਹ, ਫ- ਪਿੰਡ ਦੇ ਵਿੱਚ ਜੋ ਕੁਝ ਵੀ ਸਕੈਮ ਹੋਇਆ, ਪਟਵਾਰੀ ਜੀ ਨੇ ਸਾਹਿਬ ਤੇ ਐਸਡੀਐਮ ਸਾਹਿਬ ਦੀ ਡਿਊਟੀ ਲਗਾਈ ਸੀ ਕਿ ਇਹਨਾਂ ਦੀ ਜਾਂਚ ਕੀਤੀ ਜਾਵੇ।
ਸਰ, ਕਿਵੇਂ ਦਾ ਸਕੈਮ ਤੁਸੀਂ ਕਹਿ ਰਹੇ ਹੋ ਜਿਹੜਾ ਇਹ?
ਫਸਲਾਂ ਦੇ ਖਰਾਬਾ ਡਿਸਟ੍ਰੀਬਿਊਸ਼ਨ ਬਾਰੇ ਸਕੈਮ ਸੀ।
ਠੀਕ ਹੈ ਜੀ। ਤੁਸੀਂ ਐਸਡੀਐਮ ਨੂੰ ਮਿਲੇ, ਉਹਨਾਂ ਕੋਈ ਭਰੋਸਾ ਦਿੱਤਾ ਤੁਹਾਨੂੰ?
ਜਸ ਉਹਨਾਂ ਕਿਹਾ ਵੀ ਮੈਂ ਪੂਰੀ ਪਾਰਦਰਸ਼ਤਾ ਦੇ ਨਾਲ ਪਟਵਾਰੀ ਤੋਂ ਬਿਨਾਂ ਇਹ ਤੁਹਾਨੂੰ ਜਿਹੜਾ ਸਕੈਮ ਦਾ ਇਨਕੁਆਇਰੀ ਕਰਕੇ ਤੁਹਾਨੂੰ ਫੇਰ ਸੱਦ ਕੇ ਨੈਕਸਟ ਟਰਨ ਵਿੱਚ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਅਹ, ਬਿਲਕੁਲ ਬੇਇਨਸਾਫੀ ਨਹੀਂ ਹੋਣ ਦੇਵਾਂਗੀ, ਇਨਸਾਫ ਨਾਲ ਇਨਸਾਫ ਕਰਾਂਗੀ। ਤੇ ਇਹੋ ਹੀ ਸਾਡੇ ਜਿਹੜੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ, ਉਹ ਵੀ ਇਹੋ ਚਾਹੁੰਦੇ ਆ। ਤੇ ਉਹ ਉਹਨਾਂ ਨੇ ਕਿਹਾ ਵੀ ਇੱਥੋਂ ਰਿਪੋਰਟ ਲੈ ਕੇ ਫਿਰ ਮੈਨੂੰ ਰਿਪੋਰਟ ਕਰੋ।
ਸਰ, ਇਹ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਘਪਲਾ ਹੋਇਆ, ਕਿੱਡਾ ਕੁ ਹੈ, ਕਿੰਨੇ ਕੁ ਪੈਸੇ ਦਾ ਜਿਹੜਾ ਘਪਲਾ ਹੈ?
ਇਹ ਮੋਰ ਦੈਨ ਪੰਜ ਹਜ਼ਾਰ, ਓਹ ਸੌਰੀ, ਪੰਜ ਲੱਖ।
ਠੀਕ ਹੈ ਜੀ, ਓਕੇ।
ਹਾਂਜੀ, ਅਹ, ਤੁਸੀਂ ਅੱਜ ਅੱਜ
ਜੀ ਜੀ। ਚ ਪਿੰਡ ਝਬਕਰਾ, ਜੱਗੋ ਚੱਕ ਟਾਂਡਾ, ਨਵਾਂ ਟਾਂਡਾ, ਓਗਰਾ, ਇਹਦੇ ਖਰਾਬੇ ਦੀ ਵੰਡ ਨੂੰ ਲੈ ਕੇ ਅਮ, ਮਤਲਬ ਬਹੁਤ ਹੀ ਵੱਡਾ ਘਪਲਾ ਹੋਇਆ ਹੈ। ਜਿਸਾਂ ਜਿਹਨਾਂ ਬੰਦਿਆਂ ਦੀ ਜ਼ਮੀਨ ਵੀ ਨਹੀਂ ਸੀ, ਉਹਨਾਂ ਨੂੰ ਸੱਤਰ ਸੱਤਰ ਅੱਸੀ ਅੱਸੀ ਲੱਖ ਹਜ਼ਾਰ ਰੁਪਇਆ ਪਾਇਆ ਗਿਆ ਤੇ ਜਿਹੜੇ ਵਿਚਾਰੇ ਗਰੀਬ ਕਿਸਾਨ ਜਿਨ੍ਹਾਂ ਦੀ ਨਾਲ ਹੀ ਪੈਲੀ ਸੀ, ਉਹਨਾਂ ਨੂੰ ਕੋਈ ਇੱਕ ਨਵਾਂ ਪੈਸਾ ਨਹੀਂ ਪਿਆ। ਉਹ ਆ ਕੇ ਫਿਰ ਸਾਨੂੰ ਆਣ ਕੇ ਕਹਿੰਦੇ ਸੀ। ਅਸੀਂ ਅਪਰੋਚ ਕੀਤੀ, ਲਿਸਟ ਕਢਾਈ। ਉਸ ਲਿਸਟ ਦੇ ਵਿੱਚ ਨਗ ਘਪਲਾ ਜੇ ਥੋੜੀ ਜਿਹੀ ਦੇਖੀ ਅਸੀਂ ਕਿ ਇੱਕ ਹੀ ਮੋਬਾਈਲ ਨੰਬਰ ਦੇ, ਇੱਕ ਹੀ ਪਰਿਵਾਰ ਦੇ, ਜਿਹਦੀ ਦੋ ਕਿੱਲੇ ਵੀ ਜ਼ਮੀਨ ਨਹੀਂ ਹੈ, ਉਹਨੂੰ ਜਿਹੜਾ ਤਿੰਨ ਤਿੰਨ ਲੱਖ ਰੁਪਈਆ ਪਾਇਆ ਗਿਆ ਹੈ।
ਕਿਹੜੇ ਅਫਸਰ ਨੂੰ ਮਿਲੇ ਤੁਸੀਂ?
ਅਸੀਂ ਐਸਡੀਐਮ ਮੈਮ ਨੂੰ ਮਿਲੇ, ਉਹਨਾਂ ਨੇ ਬੜੀ ਤਸੱਲੀ ਬਖਸ਼ ਸਾਡੀ ਗੱਲ ਸੁਣੀ ਅਤੇ ਸਾਨੂੰ ਨਿਆਂ ਦਿਵਾਉਣ ਦਾ ਭਰੋਸਾ ਦਿੱਤਾ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਗੱਲ ਇਸ ਤਰ੍ਹਾਂ ਆ ਵੀ ਸਾਡੇ ਗਾੜੀ ਪੈਲੀ ਤੇ ਡੱਬਰ ਪੈ ਗਈ ਹੈ।
ਕਿਹੜਾ ਪਿੰਡ ਕਿਹੜਾ ਜੀ?
ਜੱਗੋ ਚੱਕ ਟਾਂਡਾ ਤੇ ਡੱਬਰ ਪੈ ਗਈ ਤੇ ਉੱਥੇ ਸਾਡੀ ਕੋਈ ਵੀ ਆਪਣੇ ਜਿਹੜੇ ਆਪਣੇ ਪਟਵਾਰੀ ਸਾਹਿਬ ਆ ਜਾਂ ਮ- ਪਿੰਡ ਦੇ ਸਰਪੰਚ ਆ, ਇਹਨਾਂ ਨੇ ਕੋਈ ਵੀ ਸਾਡਾ ਖਰਾਬਾ ਨਹੀਂ ਲਿਖਾਇਆ। ਬੰਨੇ ਦੇ ਨਾਲ ਹੀ ਖਰਾਬਾ ਮਿਲ ਗਿਆ ਤੇ ਸਾਨੂੰ ਛੇ ਸੱਤ ਕਿੱਲੇ ਦਾ ਟੱਕ ਹੀ ਸਾਡਾ, ਉਹ ਸਾਨੂੰ ਕੋਈ ਖਰਾਬਾ ਨਹੀਂ ਮਿਲਿਆ।
ਹਾਂ, ਅੱਜ ਕਿਹਨੂੰ ਮਿਲੇ ਫਿਰ ਤੁਸੀਂ ਇੱਥੇ ਦੀਨਨਗਰ ਦੇ ਵਿੱਚ?
ਐਸਡੀਐਮ ਸਾਹਿਬ ਨੂੰ ਮਿਲੇ ਆਂ ਅਸੀਂ।
ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਅਸੀਂ ਕਿਹਾ ਜੀ, ਜੋ ਇਨਸਾਫ ਹੁੰਦਾ ਸਾਡਾ ਕੀਤਾ ਜਾਏ।
ਮਸਲਾ ਸਰ ਸਾਡਾ ਇਹ ਹੈ ਵੀ ਅਸੀਂ ਦੀਨਾ ਨਗਰ ਵੱਡੇ ਅਫਸਰ ਦੇ ਪੇਸ਼ ਹੋਣ ਆਏ ਆ, ਕਿਉਂਕਿ ਸਾਡਾ ਖਰਾਬਾ, ਸਾਡਾ ਘਰ ਬਰਬਾਦ ਹੋ ਗਿਆ। ਸਾਨੂੰ ਪੈਲੀ ਦੇ ਵਿੱਚ ਵੀ ਮਿੱਟੀ ਪੈ ਗਈ ਆ ਤੇ ਸਾਨੂੰ ਇੱਕ ਰੁਪਈਆ ਕੋਈ ਖਰਾਬਾ ਨਹੀਂ ਮਿਲਿਆ। ਘਰਾਂ ਦੇ ਵਿੱਚ ਇੰਨੇ ਇੰਨੇ ਟੋਏ ਪੈ ਗਏ ਆ ਪਾਣੀ ਦੇ ਨਾਲ, ਕੰਧਾਂ ਵੀ ਬਹਿ ਗਈਆਂ।
ਹਾਂਜੀ, ਅੱਜ ਕਿਹਨਾਂ ਨੂੰ ਮਿਲੇ ਤੁਸੀਂ ਅੱਜ? ਅੱਜ ਕਿਹਨਾਂ ਨੂੰ ਮਿਲੇ?
ਹੁਣ ਐਸਡੀਐਮ ਕੋਲ ਸਾਹਿਬ ਕੋਲ ਗਏ ਆ, ਉਹਨਾਂ ਨੇ ਕਿਹਾ ਵੀ ਅ, ਦੇਖਾਂਗੇ ਅੱਗੇ ਕੀ ਇਨਕੁਆਇਰੀ ਕਰਕੇ ਤੇ ਕੋਈ ਦੇਖਾਂਗੇ ਅੱਗੇ, ਭਰੋਸਾ ਦਿੱਤਾ ਕੋਈ।
ਹਾਂ, ਠੀਕ ਹੈ।